ਜੀ ਨਾਮ ਜੀ ਮੈਂ ਕਿੱਥੋਂ ਰਹਿਣਾ ਮੇਰਾ ਅਮਰਜੀਤ ਨਾਮ ਹੈ ਮੈਂ ਤਨ ਆਂਦੀ ਰਹਿਣ ਵਾਲੀ ਕੀ ਗੱਲ ਹੋਈ ਜੀ ਮੇਰੇ ਬੇੜੇ ਦਾ ਐਕਸੀਡੈਂਟ ਹੋ ਗਿਆ ਮੈਨੂੰ ਇਨਸਾਫ ਨਹੀਂ ਮਿਲਿਆ 7 ਤਰੀਕ ਨੂੰ ਬੁੱਧਵਾਰ ਕੀ ਹੋਇਆ ਕੀ ਸੀ ਪਤਾ ਨਹੀਂ ਮੇਰਾ ਬੇੜਾ ਮੋੜ ਕ ਬੱਚੀ ਨੂੰ ਛੱਡ ਕੇ ਆ ਰਿਹਾ ਸੀ 7:30 ਵਜੇ ਮੋੜ ਕੱਟਿਆ ਉਹਨੇ ਘਰ ਦਾ ਉਥੋਂ ਥਾਰ ਆ ਰਹੀ ਸੀ ਪਿੱਛੋਂ ਬਹੁਤ ਤੇਜ਼ ਉਹਨੇ ਪਤਾ ਨਹੀਂ ਲੱਗਾ ਉਹਨੂੰ ਉਹਨੇ ਆਣ ਕੇ ਦੇ ਥੱਲੇ ਦੇ ਤਾ ਉਹਨੂੰ ਮਨਕੇ ਫਰਾ ਭੱਜ ਗਿਆ ਉਹ ਮੈਨੂੰ ਨਹੀਂ ਪਤਾ ਫਿਰ ਕੀ ਹੋਇਆ ਕੀ ਕੰਡੀਸ਼ਨ ਕੀ ਤੁਹਾਡੇ ਬੇਟੇ ਵਿਸ਼ਨ ਮੇਰੇ ਬੇੜੇ ਦੀ ਬਹੁਤ ਮਾੜੀ ਹੈ ਗੱਡੀ ਉਤੋਂ ਦੀ ਨੰਗਾਈ ਹੈ ਮੇਰੇ ਬੱਚੇ ਦੇ ਪਿਪਰੇ ਵੀ ਫਿਸ ਗਏ ਆ ਥੱਲੇ ਆਟ ਵੀ ਟੁੱਟ ਗਿਆ ਲ ਤਾਂ ਦੋਵੇਂ ਟੁੱਟ ਗਈਆਂ ਨਾਲ ਦੀਆਂ ਮੈਨੂੰ ਇਨਸਾਫ ਚਾਹੀਦਾ ਮੈਨੂੰ ਕੁਝ ਨਹੀਂ ਚਾਹੀਦਾ ਡਾਕਟਰਾਂ ਦੇ ਵੱਲੋਂ ਕੀ ਹਲਾਕ ਦੱਸੇ ਡਾਕਟਰ ਕਹਿੰਦੇ ਭਾਲੇ ਇਹਨਾਂ ਦਾ ਇਲਾਜ 5-6 ਮਹੀਨੇ ਚੱਲ ਸਕਦਾ ਹੈ ਇਹ ਬਾਬਤ ਤੁਸੀਂ ਪੁਲਿਸ ਨੂੰ ਕੰਪਲੀਟ ਕੀਤੀ ਕੀਤੀ ਆ ਸਾਰਾ ਲਿਖਾ ਕੇ ਆਈ ਮੈਂ ਐਫ ਆਈ ਆਈ ਦੇ ਦਰਜ ਕਰਾ ਕੇ ਆਈ ਕੱਲ ਪਰਚੇਟ ਆ ਕੇ ਆਈ ਉਹਨਾਂ ਕੋਸ਼ ਨਹੀਂ ਕੀਤਾ ਮੇਰੇ ਦਾ ਹਲੇ ਤੱਕ ਪੁਲਿਸ ਨੇ ਕੁਝ ਨਹੀਂ ਨਹੀਂ ਕੁਝ ਨਹੀਂ ਕੀਤਾ ਕਿੱਥੇ ਕਰਵਾਈ ਹੈ ਤਰਨਤਨ ਸਿਟੀ ਠਾਣੀ ਕਿਹੜੀ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਤੇ ਕਿਹੜੀ ਜਗ੍ਹਾ ਤੇ ਜਾ ਰਹੇ ਸੀ ਅਸੀਂ ਗੁਰਕੇ ਖੂਹ ਤੇ ਰਹਿਣ ਵਾਲੇ ਆਂ ਮੋੜੀ ਤੋਂ ਆ ਰਿਹਾ ਸੀ ਉੱਥੋਂ ਬੱਚੀ ਨਿਸ਼ੜ ਘਰ ਆ ਜਾ ਰਿਹਾ ਸੀ ਆਪਣੇ ਕਾਦ ਤੇ ਸਵਾਰ ਬੋਲਟ ਤੇ ਬੋਲਟ ਤੇ ਸਵਾਰ ਹਾਂਜੀ ਪੀਲਾ ਬੋਲਟ ਆ ਐਕਸੀਡੈਂਟ ਕਿਦੇ ਨਾਲ ਹੋਇਆ ਕਾਰ ਗੱਡੀ ਨਾਲ ਉਹ ਗੱਡੀ ਤੇਜ਼ ਬਹੁਤ ਜਿਆਦਾ ਤੇਜ਼ ਸੀ 120 ਘਰ ਤੋਂ ਘੱਟ ਵੀ ਆ ਰਹੀ ਸੀ ਹਾਂ ਬਹੁਤ ਇੰਨੀ ਤੇਜ਼ ਸੀ ਵੀ ਉਹਨੇ ਪਲਟੀਆਂ ਆਪਣੀ ਮੂਵੀ ਵੇਖਿਓ ਜਿਹੜੀ ਉਹਦੀ ਬਣੀ ਹੋਈ ਆ ਕਿੰਨੀ ਕੁਮਰ ਅਜੀਤ ਦੇ بیٹے ਦੀ ਮੇਰੇ بیٹے ਦੀ 43 ਸਾਲਾਂ ਮਰੀ ਬੱਚੇ 4 ਨੇ ਮੇਰੇ ਬੱਚੇ ਨੇ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਹੁਣ ਹੀ ਥੋੜਾ ਜਿਹੀ ਹੋ ਗਿਆ ਕਰਨ ਵਾਲਾ ਕਿਸੇ ਨਾਲ ਲੱਗਾ ਆ 15-16000 ਰੁਪਏ ਤਨਖਾਹ ਲੈਂਦਾ ਮੈਂ ਗਰੀਬਣੀ ਮੈਂ ਲਾਜ ਨਹੀਂ ਕਰ ਸਕਦੀ ਆਪਣੇ ਮੈਂ ਚੁੱਕ ਕੇ ਪਿਆਹਾ ਲਾਜ ਕਰਾਇਆ ਏ ਮੇਰੇ ਕੋਲ ਹੁਣ ਕੁਛ ਨਹੀਂ ਹੈਗਾ ਮੇਰੇ ਕੋਲ ਮੈਂ ਕਿੱਥੋਂ ਲਾਜ ਕਰਾਉਂਗੀ ਮੇਰੇ ਹਸਪਤਾਲ ਮੈਂ ਆਮ ਆਦਮੀ ਪਾਰਟੀ ਦੇ ਹਸਪਤਾਲ ਲਈ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਮੈਂ ਮੰਗੇ ਇਹੀ ਕਰਦੀ ਮੇਰੇ ਬੱਚੇ ਦਾ ਇਲਾਜ ਕਰਾਇਆ ਜੇ ਮੈਨੂੰ ਇਨਸਾਫ ਮਿਲ ਜਾਈ ਦੀ ਠੀਕ ਆਪਣੀ ਵੀ ਕੀ ਨਾਲ ਜੀ ਆਪਣਾ ਤੇ ਕਿੱਥੋਂ ਦੇ ਰਹਿਣ ਵਾਲੇ ਮੈਂ ਅੰਮ੍ਰਿਤਸਰ ਤੋਂ ਰਹਿਣ ਵਾਲੀ ਆ ਮੇਰਾ ਨਾਮ ਗੁਰਪੇ ਕੋਂਕੜਾ ਵਾ ਔਰ ਮੈਂ ਆਮ ਆਦਮੀ ਪਾਰਟੀ ਦੀ ਵਾਈਸ ਪ੍ਰੈਜ਼ੀਡੈਂਟ ਆ ਕੀ ਗੱਲ ਕੀ ਹੋਈ ਹੈ ਕੱਲੇ ਤਾਂ ਵੀਰਤੀ ਹੋਈ ਆ ਕਿ ਮੇਰਾ ਭਰਾ ਜਿਹੜਾ ਕਿ ਤਰਨਤਾਰ ਰਿੰਦਾ ਵਾ ਔਰ ਉਹ ਆਪਣੀ ਕੁੜੀ ਨੂੰ ਹਮੇਸ਼ਾ ਛੱਡਣ ਆਂਦਾ ਸੀ ਬੱਸ ਸਟੈਂਡ ਤਰਨਤਾਰ ਨੂੰ ਉਹ ਛੱਡ ਕੇ ਵਾਪਸ ਜਾਂਦਾ ਪਿਆ ਸੀ ਇਹ 7 ਤਰੀਕ ਦੀ ਗੱਲ ਆ ਬੁੱਧਵਾਰ ਸਵੇਰ ਦਾ ਟਾਈਮ ਸੀਗਾ ਪੌਣੇ 8 ਵਜੇ ਦੇ ਕਰੀਬ ਔਰ ਜਦੋਂ ਉਹ ਛੱਡ ਕੇ ਵਾਪਸ ਆਉਂਦਾ ਪਿਆ ਸੀ ਅਜੇ ਘਰ ਦਾ ਮੋੜ ਉਨੇ ਮੋੜਨਾ ਹੀ ਸੀ ਉਹਨੇ ਵੇਖਿਆ ਕਿ ਇੱਕ ਥਾਰ ਬੜੀ ਸਪੀਡ ਤੇ ਆਉਂਦੀ ਪਈ ਐ ਔਰ ਦੋ ਮਿੰਟ ਲਈ ਉਹ ਰੁਕ ਗਿਆ ਪਰ ਫਿਰ ਵੀ ਥਾਰ ਮਤਲਬ ਇੰਨੀ ਅਨ ਕੰਟਰੋਲ ਸੀਗੀ ਸਪੀਡ ਦੇ ਵਿੱਚ ਕਿ ਉਹਨੇ ਫਿਰ ਵੀ ਉਹਦੀ ਮਤਲਬ ਬੁਲਟ ਦੀ ਟੈਂਕੀ ਦੇ ਨਾਲ ਟੱਚ ਹੋਈ ਬਹੁਤ ਜ਼ੋਰ ਦੀ ਉਹਨੂੰ ਮਾਰਿਆ ਔਰ ਉਹਨੂੰ ਕਸੀਰ ਦੀ ਲੱਗ ਗਈ ਆ ਫਿਰ ਥਾਰ ਦੇ ਥੱਲੇ ਵੀ ਹੋਇਆ ਜਿਹਦਾ ਕਿ ਵੀਡੀਓ ਵੀਡੀਓ ਦੇ ਵਿੱਚ ਵੀ ਅਸੀਂ ਵੇਖਿਆ ਵਾ ਮਤਲਬ ਕਿ ਉਹ ਤਾਂ ਇੰਨਾ ਕਿ ਬੁਰਾ ਹਾਲ ਕਰਤਾ ਕਿ ਉਹਦੀਆਂ ਲੱਤਾਂ ਦੋਨੋਂ ਟੁੱਟ ਚੁੱਕੀਆਂ ਨੇ ਇੱਕ ਲੱਤ ਉਹਦੀ 14 ਜਗ੍ਹਾ ਤੋਂ ਫੈਕਚਰ ਹੈ ਔਰ ਕੰਮਕਾਰ ਉਹਦਾ ਵੈਸੇ ਵੀ ਬਿਲਕੁਲ ਹੈ ਹੀ ਨਹੀਂ ਆ ਬੱਚੇ ਨੇ ਉਹਦੇ ਚਾਰ ਤੇ ਜਿਹੜਾ ਥਾਰ ਵਾਲਾ ਸੀਗਾ ਉਹ ਮੌਕੇ ਤੇ ਮਤਲਬ ਭੱਜਣ ਦੀ ਕੋਸ਼ਿਸ਼ ਉਹਨੇ ਕੀਤੀ ਹੈ ਕੀਤੀ ਤੇ ਕਰਕੇ ਭੱਜ ਹੀ ਗਿਆ ਬਟਨ ਲਾਗੇ ਜਿਹੜੇ ਹੈਗੇ ਸੀ ਦੋ ਚਾਰ ਜਾਣੇ ਉਹਨਾਂ ਨੇ ਫਟਾਫਟ ਫੜਿਆ ਆ ਕੇ ਔਰ ਮੁੰਡੇ ਨੂੰ ਹਸਪੀਟਲ ਪਹੁੰਚਾਇਆ ਸਿਵਲ ਹਸਪੀਟਲ ਤਰਨਤਾਰਨ ਜਿੱਥੇ ਕਿ ਉਹਨਾਂ ਨੇ ਸਾਨੂੰ ਰੈਫਰ ਕੀਤਾ ਗੁਰ RAMਦਾਸ ਹਸਪੀਟਲ ਪਰ ਉੱਥੇ ਵੀ ਇਹਦਾ ਇਲਾਜ ਜਿਹੜਾ ਵਾ ਸੰਭਵ ਨਹੀਂ ਹੋ ਪਾਇਆ ਔਰ ਫੇਰ ਸਾਨੂੰ ਇੱਥੇ ਅਮਨਦੀਪ ਹਸਪੀਟਲ ਲੈ ਕੇ ਆਉਣਾ ਪਿਆ ਜਦੋਂ ਐਕਸੀਡੈਂਟ ਹੋਇਆ ਸੀ ਤੇ ਜਦੋਂ ਥਾਰ ਨਾਲ ਐਕਸੀਡੈਂਟ ਹੋਇਆ ਐਕਸੀਡੈਂਟ ਹੋਣ ਤੋਂ ਬਾਅਦ ਥਾਰ ਗੱਡੀ ਫੇਰ ਦੁਬਾਰਾ ਉਹਦੇ ਉੱਤੇ ਚੜ ਗਈ ਜਦੋਂ ਐਕਸੀਡੈਂਟ ਵਾਈ ਹੋਇਆ ਨਾ ਉਸ ਟਾਈਮ ਤੇ ਪਹਿਲਾਂ ਤੇ ਉਹ ਥੱਲੇ ਗ ਉਨੇ ਬ੍ਰੇਕ ਨਹੀਂ ਲਗਾਈ ਜਿੱਦਾਂ ਕਿ ਤੁਸੀਂ ਵੀਡੀਓ ਵਿੱਚ ਹੀ ਦੇਖ ਸਕਦੇ ਜੇ ਉਤੋਂ ਜਦੋਂ ਅੱਗੇ ਉਹਦੀ ਦੂਜੀ ਪਲਟੀ ਪਈ ਆ ਫਿਰ ਇਹਨੇ ਬ੍ਰੇਕ ਲਗਾਈ ਆ ਜਦੋਂ ਭੱਜਣ ਦੀ ਕੋਸ਼ਿਸ਼ ਕੀਤੀ ਉਹਦੀ ਖੁਦ ਦੀ ਟੈਂਕੀ ਜਿਹੜੀ ਆ ਮੇਰੇ ਖਿਆਲ ਲੀਕੇਜ ਹੋਣੀ ਸ਼ੁਰੂ ਹੋ ਗਈ ਥਾਰ ਉਹਦੀ ਸਟਾਰਟ ਨਹੀਂ ਹੋਈ ਥਾਰ ਦਾ ਵੀ ਤੁਸੀਂ ਹਾਲ ਦੇਖ ਸਕਦੇ ਹੋ ਕਿ ਕਿੰਨੀ ਜ਼ੋਰ ਦੀ ਵੱਜੀ ਆ ਔਰ ਮਤਲਬ ਚੱਲ ਭੱਜਣ ਦੀ ਤਾਂ ਇਹਨੇ ਪੂਰੀ ਕੋਸ਼ਿਸ਼ ਕੀਤੀ ਆ ਡਾਕਟਰਾਂ ਦੇ ਵੱਲੋਂ ਕੀ ਕੰਡੀਸ਼ਨ ਦੱਸੀ ਗਈ ਹੈ ਡਾਕਟਰਾਂ ਵੱਲੋਂ ਤੇ ਦੇਖੋ ਉਹਦਾ ਨੀਚੇ ਵਾਲਾ ਧਾੜ ਤੇ ਬਿਲਕੁਲ ਡੈਮੇਜ ਆ ਇਸ ਟਾਈਮ ਬਿਲਕੁਲ ਹੀ ਕੋਈ ਵੀ ਅ ਮਤਲਬ ਇੰਪਰੂਵਮੈਂਟ ਨਹੀਂ ਹੋਈ ਅਜੇ ਤੱਕ ਔਰ 7 ਤਰੀਕ ਤੋਂ ਲੈ ਕੇ ਅੱਜ 11 ਤਰੀਕ ਹੋ ਚੁੱਕੀ ਆ ਤੇ ਕੁਝ ਵੀ ਲਾਜ ਨਹੀਂ ਹੋਇਆ ਅਜੇ ਤੱਕ ਬਟ ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਵਾਲੋ ਬੇਟੀ ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ ਅਸੀਂ ਕੰਪਲੇਨਟ ਦਿੱਤੀ ਨੂੰ ਅੱਜ ਤਿੰਨ ਤੋਂ ਚਾਰ ਦਿਨ ਹੋ ਗਏ ਆ ਪਹਿਲਾਂ ਤਾਂ ਉਹ ਕਹਿੰਦੇ ਸੀ ਕੰਪਰੋਮਾਈਜ਼ ਕਰਨਾ ਪਰ ਉਹਨਾਂ ਨੇ ਕੋਈ ਸਾਡੇ ਨਾਲ ਕੰਪਰੋਮਾਈਜ਼ ਨਹੀਂ ਕੀਤਾ ਬਸ ਡੈਂਟ ਪਾਉਂਦੇ ਪਏ ਆ ਹੋਰ ਕੁਝ ਨਹੀਂ ਔਰ ਕੰਪਲੇਨਟ ਦਿੱਤੀ ਨੂੰ ਅੱਜ ਤਿੰਨ ਤੋਂ ਚਾਰ ਦਿਨ ਹੋ ਗਏ ਆ ਕੋਈ ਐਫ ਆਰ ਇਹਨਾਂ ਨੇ ਕੋਈ ਪਰਚਾ ਨਹੀਂ ਕੀਤਾ ਕੋਈ ਮੁੰਡਾ ਨਹੀਂ ਫੜ ਕੇ ਲੈਂਦਾ ਕੁਝ ਨਹੀਂ ਕੀਤਾ ਇਹਨਾਂ ਨੇ ਮੌਜੂਦਾ ਸਰਕਾਰ ਦੇ ਵਿੱਚ ਜੇ ਅਗਰ ਤੁਹਾਡੀ ਸੁਣਵਾਈ ਨਹੀਂ ਹੈ ਤੇ ਆਮ ਲੋਕਾਂ ਦੀ ਕਿੱਥਾ ਮੌਜੂਦਾ ਸਰਕਾਰ ਦੇ ਵਿੱਚ ਮੇਰੀ ਸੁਣਵਾਈ ਇਸ ਕਰਕੇ ਨਹੀਂ ਹੋ ਰਹੀ ਕਿਉਂਕਿ ਕਈ ਸਾਡੇ ਇਦਾਂ ਦੇ ਵੀ ਮੈਂਬਰ ਹੈਗੇ ਨੇ ਜਿਹੜੇ ਤਰਨ ਤਰਨ ਤੋਂ ਨੇ ਜਿਹੜੇ ਕਿ ਆਪੋਜ਼ਿਟ ਪਾਰਟੀ ਜਿਨੇ ਕਿ ਐਕਸੀਡੈਂਟ ਕੀਤਾ ਵਾ ਉਹਨਾਂ ਦੇ ਫੇਵਰ ਵਿੱਚ ਉਹਨਾਂ ਦੀ ਸਪੋਰਟ ਕਰਦੇ ਪਏ ਆ ਔਰ ਉਹ ਚਾਹੁੰਦੇ ਆ ਕਿ ਇਹਨਾਂ ਦਾ ਰਾਈਨਾਮਾ ਹੋ ਜੇ ਤਾਂ ਕਿ ਚਾਰ ਪੈਸੇ ਅਸੀਂ ਵੀ ਕਮਾਉਣ ਵਾਲੇ ਬਣੀਏ ਮੈਂ ਸਿੱਟੀਆਂ ਗੱਲਾਂ ਕਰਦੀ ਨਹੀਂ ਸਰ ਵੇਖੋ ਜਿਹੜੀ ਇਮਾਨਦਾਰੀ ਆ ਉਹ ਇੱਕ ਅਲੱਗ ਚੀਜ਼ ਐ ਬੇਈਮਾਨੀ ਅਲੱਗ ਚੀਜ਼ ਐ ਅਸੀਂ ਇਮਾਨਦਾਰੀ ਨਾਲ ਚੱਲਦੇ ਆ ਮੇਰੇ ਮਾਪੇ ਹੋਇਆ ਇਹ ਆਪਣੀ ਇਮਾਨਦਾਰੀ ਦੀ ਰੋਟੀ ਕਮਾਉਂਦੇ ਆ ਇਹਨਾਂ ਨੇ 6 ਤੋਂ 7 ਲੱਖ ਰੁਪਏ ਫੜਿਆ ਵਾ ਕਿਸੇ ਕੋਲੋਂ ਉਹ ਇਲਾਜ ਤੇ ਲਾ ਚੁੱਕੇ ਆ ਠੀਕ ਐ ਪਰ ਹੁਣ ਇਹਨਾਂ ਕੋਲ ਇੰਨੀ ਐਵਰੇਜ ਨਹੀਂ ਹੈਗੀ ਕਿ ਅੱਗੇ ਇਲਾਜ ਕਰਾ ਸਕਣੇ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਕੀ ਕਾਰਵਾਈ ਚਾਹੀਦੀ ਮੰਗ ਦੇਖੋ ਜਿਉਂ ਕਰਦੇ ਆ ਕਿ ਉਹਦੇ ਭਰਾ ਮੇਰੇ ਦੇ 4 ਬੱਚੇ ਨੇ ਦੋ ਗੁੜੀਆਂ ਨੇ ਤੇ ਦੋ ਬੱਚੇ ਨੇ ਮੁੰਡੇ ਨੇ ਠੀਕ ਐ ਕੰਮਕਾਰ ਉਹਦਾ ਖੁਦ ਦਾ ਸੀਗਾ ਫਾਦਰ ਸਾਹਿਬ ਮੇਰੇ ਬਜ਼ੁਰਗ ਨੇ ਉਮਾਈ ਅਗੇ ਤਾਂ ਕੋਈ ਸਾਦਰ ਨਹੀਂ ਹੈਗਾ ਤੇ ਮੰਗ ਇਹੋ ਕਰਦੇ ਆ ਕਿ ਇਨਸਾਫ ਮਿਲੇ ਸਾਨੂੰ ਹਾਂ ਜੀ ਸੋ ਇੱਕ ਜਿਹੜਾ 7 ਤਰੀਕ ਨੂੰ ਐਕਸੀਡੈਂਟ ਹੋਇਆ ਸੀਗਾ ਥਾਰ ਗੱਡੀ ਨੇ ਇੱਕ ਮੋਟਰਸਵਾਰ ਦੇ ਵਿੱਚ ਬੜੀ ਗੰਭੀਰ ਸੱਟ ਮਾਰੀ ਟੱਕਰ ਮਾਰੀ ਸੀਗੀ ਉਸ ਨੂੰ ਲੈ ਕੇ ਕੰਪਲੇਂਟ ਵੀ ਦਿੱਤੀ ਗਈ ਕੀ ਉੱਤੇ ਕਾਰਵਾਈ ਹੋਈ ਹੈ ਜੀ ਕਿਉਂਕਿ ਤੇ ਆਪਾਂ ਥਾਰ ਗੱਡੀ ਦਾ ਐਕਸੀਡੈਂਟ ਮੋਟਰਸਾਈਕਲ ਹੋਇਆ ਜੋ ਮੋਟਰਸਾਈਕਲ ਸਵਾਰ ਤੇ ਕਾਫੀ ਸੱਟਾਂ ਲੱਗੀਆਂ ਜਿੰਨੂੰ ਕੇ ਬਾਅਦ ਚੰਮਰਸਰ ਰੈਫਰ ਕਰ ਦਿੱਤਾ ਗਿਆ ਤੇ ਜੀਰੇ ਇਲਾਜ ਨੇ ਉਹਨਾਂ ਦੇ ਪ੍ਰਵਾਹਕ ਨੰਬਰ ਦਾ ਬਿਆਨ ਲੈ ਕੇ ਅਸੀਂ ਅਫੇਅਰ ਦਰਜ ਕਰ ਦਿੱਤੀ ਗਈ ਹੈ ਭੰਨੀਆਂ ਧਰਾਵਾਂ ਤਹਿਤ ਥਾਰ ਗੱਡੀ ਕਬਜ਼ੇ ਚ ਲਈ ਗਈ ਹੈ ਤੇ ਉਹਦਾ ਦੋਸ਼ੀ ਜਿਹੜਾ ਸੁਭੀਰ ਸਿੰਘ ਬਾਈ ਨੇਮ